ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਵਿੱਚ ਪੰਜਾਬ ਵਿੱਚ ਦਿਨ ਪ੍ਰਤੀ ਦਿਨ ਵੱਧਦੇ ਕਦਮਾਂ ਨਾਲ ਬਹੁਤ ਸਾਰੇ ਜਿਹੜੇ ਇਹੋ ਜਿਹੇ ਲੋੜਾਂ ਜਿਨ੍ਹਾਂ ਚੀਜ਼ਾਂ ਦੀਆਂ, ਜਿਵੇਂ ਅੱਜ ਮੈਂ ਤੁਹਾਡੇ ਵਿਚਕਾਰ ਆਇਆ, ਕਿਉਂਕਿ ਅਸੀਂ ਖੇਤੀ ਪ੍ਰਧਾਨ ਸੂਬਾ, ਉਹਦੇ ਵਿੱਚ ਇਹ ਬਹੁਤ ਵੱਡੀ ਲੋੜ ਸੀ ਸਾਡੀ ਬਾਇਓ ਫਰਟੀਲਾਈਜ਼ਰ ਟੈਸਟਿੰਗ ਲੈਬਾਰਟਰੀ ਬਣਾਉਣ ਦੀ। ਆਪਣੇ ਪੰਜਾਬ ਵਿੱਚ ਜਦੋਂ ਅਸੀਂ ਖੇਤੀ ਕਰਨ ਵਾਲੇ ਲੋਕ ਆ, ਕਿਉਂ ਨਹੀਂ ਇੱਥੇ ਲੈਬਾਰਟਰੀ ਹੋਣੀ ਚਾਹੀਦੀ ਹੈ। ਔਰ ਇਹਦੇ ਵਿੱਚ ਪਹਿਲਾਂ ਕਾਫੀ ਦਿਨ ਪਹਿਲਾਂ ਜਿਹੜੀ ਸਾਢੇ ਸੱਤ ਕਰੋੜ ਰੁਪਈਆ ਤਿੰਨ ਲੈਬਾਰਟਰੀਆਂ ਪੰਜਾਬ ਵਿੱਚ ਬਣਨੀਆਂ, ਢਾਈ ਢਾਈ ਕਰੋੜ ਇੱਕ ਤੇ ਲੱਗਣਾ ਹੈ। ਪਹਿਲਾਂ ਗੁਰਦਾਸਪੁਰ ਉਹ ਬਣ ਗਈ, ਉਹ ਚੱਲ ਪਈ, ਔਰ ਉਸ ਤੋਂ ਬਾਅਦ ਮੁਹਾਲੀ ਵਿੱਚ ਜਿਹੜੀ ਉਧਰਲੇ ਜ਼ਿਲ੍ਹਿਆਂ ਨਾਲ ਸੰਬੰਧਿਤ, ਇਹ ਵੀ ਜਿਹੜਾ ਬਠਿੰਡਾ ਜ਼ਿਲ੍ਹਾ ਆਪਣਾ, ਇਹ ਵੀ ਮਾਲਵੇ ਦੀ ਧੁੰਨੀ ਹੈ, ਇੱਥੇ ਵੀ ਇਹਦੀ ਬਹੁਤ ਵੱਡੀ ਜ਼ਰੂਰਤ ਸੀ, ਜਿਹਦੇ ਨਾਲ ਕਈ ਜਿਹੜੀਆਂ ਇਹੋ ਜਿਹੀਆਂ ਬਾਇਓ ਖਾਦਾਂ ਬਣਾਈਆਂ ਜਾਂਦੀਆਂ, ਉਹਦੇ 'ਚ ਤੱਤ ਜ਼ਿਆਦਾ ਦੱਸ ਦਿੱਤੇ ਜਾਂਦੇ, ਉਹਦੇ ਵਿੱਚ ਹੁੰਦਾ ਕੁਛ ਨਹੀਂ, ਉਹਨੂੰ ਫਿਰ ਕਿੱਥੋਂ ਜ਼ਿਮੀਂਦਾਰ ਵੇਖੇ। ਉਹਦੇ ਲਈ ਇਹ ਵੱਡੀ ਸਹੂਲਤ ਇੱਥੇ ਰੱਖੀ ਗਈ ਹੈ। ਸੋ ਬਹੁਤ ਵੱਡਾ ਮਸਲਾ ਇਹਦੇ ਨਾਲ ਸਾਡੇ ਇਲਾਕੇ ਦੇ ਕਿਸਾਨ ਭਰਾਵਾਂ ਦਾ ਹੋਣਾ। ਅੱਜ ਇਸ ਦਾ ਉਦਘਾਟਨ ਕਰਨ ਦਾ ਮੌਕਾ ਮਿਲਿਆ ਹੈ ਔਰ ਸਾਰੇ ਇਲਾਕੇ ਨੂੰ ਔਰ ਆਪਣੇ ਜ਼ਿਮੀਂਦਾਰਾਂ ਭਰਾਵਾਂ ਲਈ ਬਹੁਤ ਵੱਡਾ ਇਹ ਵਰਦਾਨ ਸਾਬਤ ਹੋਣੀ ਹੈ। ਜਦੋਂ ਦਾ ਮੈਂ ਖੇਤੀਬਾੜੀ ਮੰਤਰੀ ਬਣਿਆ, ਕਿੰਨੇ ਵੀ ਮੁਲਾਜ਼ਮ ਸੀ, ਤੁਸੀਂ ਵੀ ਜਾਣਦੇ ਹੋ, ਪਹਿਲਾਂ ਕਈ ਹੇਰਾ ਫੇਰੀਆਂ ਚੱਲਦੀਆਂ ਸੀ। ਮੈਂ ਉਸੇ ਦਿਨ ਹੀ ਕਹਿ ਦਿੱਤਾ ਸੀ ਵੀ ਜੇ ਇਹੋ ਜਿਹੀ ਗੱਲ ਕਿਤੇ ਜੇ ਮੈਨੂੰ ਪਤਾ ਲੱਗ ਜਾਂਦਾ, ਤੁਹਾਨੂੰ ਉੱਥੇ ਡਿਊਟੀ ਕਰਨ ਵਾਲਿਆਂ ਨੂੰ ਕਿਉਂ ਨਹੀਂ ਪਤਾ ਲੱਗਦਾ? ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ। ਤਾਂ ਮੈਂ ਪੰਜਾਬ ਦੇ ਲੋਕਾਂ ਦੀ ਜਿੰਨੀ ਹੋ ਸਕੀ ਸੇਵਾ ਕਰਨ ਦੇ ਯਤਨ ਕੀਤੇ ਹੈ। ਗੁਰੂ ਮਹਾਰਾਜ ਦੀ ਕਿਰਪਾ ਤੇ ਲੋਕਾਂ ਦੇ ਹੱਥ ਵਿੱਚ ਹੁੰਦੀ ਹੈ। ਸਾਰੇ ਇਲਾਕੇ ਨੂੰ ਵੱਡੀ ਸੁਗਾਤ ਹੈ ਮਾਨ ਸਾਹਿਬ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਜੀ ਹੋਰਾਂ ਵੱਲੋਂ, ਉਹ ਤੁਹਾਡੇ ਕੋਲੇ ਦੇ ਚੱਲਿਆ ਔਰ ਇਹਦੀ ਵਰਤੋਂ ਨਾਲ ਆਪਣਾ ਸਾਰਿਆਂ ਦਾ ਬਹੁਤ ਵੱਡਾ ਫੈਸਲਾ ਹੋਊਗਾ। ਸਾਰਿਆਂ ਦਾ ਧੰਨਵਾਦ।